ਦੋ ਚਾਰ ਕਿਲੋਮੀਟਰ ਤੇ ਨਾ ਟ੍ਰੈਡੀਸ਼ਨਲ ਮਾਰਕੀਟ ਹੈ, ਇੱਕੋ ਛੱਤ ਥੱਲੇ ਕਹਿੰਦਾ ਸਾਰਾ ਕੁਝ ਮਿਲ ਜੂਗਾ, ਜੁੱਤੀ ਵਗੈਰਾ, ਰਜਾਈਆਂ, ਸਾੜੀ, ਸੂਟ ਜੋ ਵੀ ਲੈਣਾ ਤੁਸੀਂ, ਏਅਰਿੰਗ ਵਗੈਰਾ, ਝੁਮਕੇ, ਚੂੜੀਆਂ, ਹਰ ਲੈਟਰਨ ਪਟਰਨ ਸਭ ਕੁਝ ਮਿਲੂਗਾ ਕਹਿੰਦਾ ਉੱਥੇ। ਕੁੜਤੀਆਂ ਦੇਖਣ ਲੱਗੇ ਜੈਪੁਰੀ, ਪਰ ਦੇਖ ਲੋਕਲ ਮਾਰਕੀਟ 'ਚ ਹੀ ਰਹੇ ਨੇਗੇ।
ਲਾਲ ਵਾਲਾ ਸੂਟ ਉਹਨਾਂ ਦਾ ਸੱਤ ਸੌ ਦਾ ਉਹਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਾਈ ਤਰੀਕ ਹੋ ਗਈ ਅੱਜ, ਥੋੜੇ ਸਵੇਰੇ ਨਹਾ ਧੋ ਲਏ, ਚੈੱਕ ਆਊਟ ਕਰਨ ਲੱਗਿਆ, ਕਮਰਾ ਛੱਡਣ ਲੱਗਿਆ ਸੀ ਹੁਣ। ਤੇ ਸ਼ਰਮਾ ਜੀ ਵੀ ਆ ਗਏ, ਬੜਾ ਟਾਈਮ ਤੇ ਆਇਆ ਤੂੰ ਹੈਂ, ਤੈਨੂੰ ਪਤਾ ਹੀ ਵੀ ਨਿਕਲਣ ਲੱਗਿਆ ਬੰਦੇ।
ਤੁਹਾਨੂੰ ਪਤਾ ਹੀ ਹੈ। ਬਿਲਕੁਲ ਬਿਲਕੁਲ। ਆਪਾਂ
ਚਲੋ ਚਲੋ ਫਿਰ ਚਾਬੀਆਂ ਚਾਬੀਆਂ ਸਮਾਈਏ। ਹਾਂ, ਕੀ ਦੇਖਣਾ?
ਮੈਂ ਕਿਹਾ ਉਹ ਲਿਫਾਫਾ ਲੈ ਲਈਏ।
ਉਹ ਚ ਕੇਲੇ ਜਿਹੇ ਪਏ ਨੇ ਯਾਰ।
ਕੇਲੇ
ਹਾਂ, ਪਤਾ ਨਹੀਂ ਖਰਾਬ ਖਰੂਬ ਨੇ ਕਿਵੇਂ ਨੇ ਇਹ।
ਉਹ ਭਰਾ,
ਇਹ ਆਪਣੀ ਨਹੀਂ ਹੈਗੀ ਨੇ ਆਪਣੀ ਹੈ ਇਹ।
ਕੇਲੇ ਆਪਣੀ ਹੈ।
ਪਤਾ ਛਾਕੀ ਲੈਣਾ, ਵਿੱਚ ਹੀ ਪਾ ਲਓ।
ਕੇਲੇ ਠੀਕ ਹੈ ਨਾ?
ਹੈਂ,
ਇਹਨੂੰ
ਬਸ ਠੀਕ ਆ, ਓਕੇ ਆ, ਚਲੋ ਚੱਲੀਏ।
ਲਿਫਾਫਾ ਚਾਹੀਦਾ ਸੀ ਕੋਈ, ਉਹ ਜੁੱਤੀ ਹੀ ਪਾਣੀ ਹੈ।
ਹੈਂ,
ਲਿਫਾਫਾ ਨਹੀਂ ਹੈਗਾ ਨਾ?
ਹੂੰ, ਚੱਲੀਏ।
ਕੀ ਪਾਉਣਾ ਲਿਫਾਫੇ 'ਚ?
ਕੇਲੇ ਤਾਂ ਇੱਥੇ ਪਈ ਰੱਖੋ, ਇਹਨੂੰ ਇਹ ਤਾਂ ਬਾਅਦ ਚ ਪਾ ਦਾਂਗੇ।
ਕੀ ਪਾਉਣਾ ਇਹ ਲਿਫਾਫੇ 'ਚ?
ਠੀਕ ਹੈ, ਕੇਲੇ ਜੇ ਜੁੱਤੀਆਂ ਹਮਾਰੇ ਜੁੱਤੀ ਵਾਲਾ ਆਪਣੀ ਕੋਲ
ਕੀ ਪਾਉਣਾ?
ਸਾਰਾ ਦਾ ਜਿਹੜਾ ਕਮਰਾ ਗਿਆਰਾਂ ਨੰਬਰ ਆ ਨਾ।
ਜੀ।
ਆਜੋ ਵੀਰਾ। ਹੈਂ, ਕਿਹਨਾਂ ਨੂੰ ਇਹਨਾਂ ਨੂੰ ਕੰਟੀਨ ਚ
ਇਹਨੂੰ ਉੱਥੇ ਬਿਠਾ ਦਿੰਦੇ ਪ੍ਰਧਾਨ ਇਹਨੂੰ ਕੰਟੀਨ 'ਚ ਬਿਠਾ ਦੇ ਸਮਾਨ ਤੇ ਨਾ ਆਪਾਂ ਉਹ ਕਰਦੇ ਹਾਂ ਨਾ, ਇਹ ਖਾਣਗੇ, ਆਪਾਂ ਆ ਜਾਂਦੇ ਹਾਂ।
ਰੋਟੀ ਖਾਂਦੇ ਆ ਹੁਣ। ਹਾਂ ਚਲੋ, ਪਰ ਐਂ ਵੀ ਉਹ ਪੈਸੇ ਵੀ ਦੇਣੇ ਪੈਣੇ ਖਾਣ ਦੇ ਫਿਰ।
ਚਲੋ।
ਹੈਂ, ਕਿਉਂ ਹੁਣੇ ਨਿਬੇੜ ਦਾਂਗੇ।
ਹਾਂ ਸੱਚ, ਸੱਚ ਉਹ ਵੀ ਲਪੇਟਣਾ ਪਏਗਾ ਨਾ।
ਚਲੋ ਫਿਰ ਸਮਾਨ ਇੱਥੇ ਰੱਖਤਾ ਸੀਗਾ ਅਸੀਂ, ਹਲੇ ਚਾਬੀਆਂ ਇਹਨਾਂ ਨੂੰ ਫੜਾਤੀਆਂ। ਹੁਣ ਚੱਲੇ ਅਸੀਂ ਰੋਟੀ ਖਾਣ, ਸਵੇਰ ਦੀ ਬ੍ਰੇਕਫਾਸਟ।
ਹਾਂਜੀ, ਆਲੂ ਦੇ ਪਰਾਂਠੇ।
ਆਰਡਰ ਅਸੀਂ ਕੀਤਾ ਹੈ ਜੀ ਪਹਿਲਾਂ ਆਲੂ ਪਰੌਂਠਿਆਂ ਦਾ ਹੈ, ਆਲੂ ਤੇ ਪਿਆਜ਼ ਵਾਲੇ ਪਰੌਂਠੇ ਹੈਗੇ।
ਹੂੰ
ਆਰਡਰ ਪਹਿਲਾਂ ਹੀ ਕਰਤਾ ਸੀਗਾ, ਆਪਣੇ ਪਏ ਹੋਣਗੇ ਤਕਰੀਬਨ, ਜਾਂ ਮੌਕੇ ਤੇ ਲਾ ਦੇਣੇ ਦੋ ਮਿੰਟ
ਹਾਂਜੀ, ਆਪਾਂ ਖਾਧੇ ਨਹੀਂ ਸੀ, ਤਿੰਨ ਦਿਨ ਹੋ ਗਏ ਨਾ ਪਰੌਂਠੇ।
ਹਾਂ, ਸਵੇਰੇ ਨਹੀਂ ਖਾਧਾ ਸੀਗਾ ਬ੍ਰੇਕਫਾਸਟ। ਕੱਲ ਵੀ ਪੂਰੀ ਛੋਲੇ ਮਿਲੇ ਆਪਾਂ ਨੂੰ।
ਹਾਂਜੀ, ਪੂਰੀ ਛੋਲੇ ਮਿਲੇ ਸੀ ਵੀਰੇ।
ਆ ਪਹਿਲੇ ਤਿਆਰ ਖੜੇ ਆ ਦੇਖੋ।
ਓ ਮਾਈ ਗॉड,
ਚਲੋ ਬੈਠੋ ਚੱਲ ਕੇ, ਅੱਜ ਤਾਂ ਹਾਊਸ ਫੁੱਲ ਆ।
ਉਧਰ ਵੀ ਸਾਰਾ ਫੁੱਲ। ਹਾਂਜੀ,
ਆਲੂ ਪਰੌਂਠੇ ਆ ਗਏ ਸੀਗੇ ਜੀ, ਪਰੌਂਠੇ ਖਾਣ ਲੱਗਿਆ ਹੁਣ। ਤੁਸੀਂ ਚੱਕੋ, ਆਹ ਖਾਓ, ਕੋਈ ਨਹੀਂ, ਹੋਰ ਆ ਜਾਂਦੇ ਆ, ਲਓ ਲਓ ਤੁਸੀਂ, ਆ ਜਾਂਦੇ ਆ।
ਨਹੀਂ ਫੜੋ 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 ਫੜੋ, ਨਹੀਂ ਚਲੋ ਮੈਂ
ਰੋਟੀ ਪਾਣੀ ਖਾ ਲਿਆ ਜੀ ਅਸੀਂ। ਮਹਾਂਵੀਰ ਦੀ ਬਸ ਚਾਹ ਰਹਿ ਗਈ ਥੋੜੀ ਜਿਹੀ, ਪੀ ਰਿਹਾ ਇਹ। ਇਹਨੇ ਬ੍ਰੈਡ ਖਾਧਾ, ਰੋਟੀ ਇਹਨੇ ਖਾਧੀ ਨਹੀਂ ਹੈਗੀ, ਪਰੌਂਠੇ ਨਾ ਦਹੀਂ ਖਾਧਾ ਇਹਨੇ, ਸੁੱਕੇ ਬ੍ਰੈਡ ਖਾਧੇ ਸੌਸ ਨਾਲ।
ਸੁੱਕੇ ਬ੍ਰੈਡ ਖਾ ਲਏ ਦੋ।
ਕਹਿੰਦਾ ਬ੍ਰੈਡ ਮੰਗਾ ਦਿਓ, ਕਹਿੰਦਾ ਮੈਨੂੰ ਤਾਂ ਬਸ ਇਕੱਲੇ। ਰੋਟੀ ਪਾਣੀ ਖਾ ਕੇ ਆ ਗਏ ਸੀਗੇ, ਹੁਣ ਸਮਾਨ ਚੱਕਦੇ ਆਂ ਸਟੇਸ਼ਨ ਤੇ, ਸਮਾਨ ਜਮਾ ਸਟੇਸ਼ਨ ਚੱਲਦੇ ਆ ਹੁਣ ਸਾਰਾ ਆਪਾਂ ਕਿ ਨਹੀਂ?
ਆਪਾਂ ਚਲੋ ਚੱਲੀਏ, ਇਹਨੂੰ ਬਿਠਾ ਲਓ ਪੰਜ ਮਿੰਟ, ਚਲੋ ਚੈੱਕ ਆਊਟ ਕਰ ਦਈਏ, ਚੈੱਕ ਆਊਟ ਕਰ ਦਈਏ।
ਹੈਂ, ਰੁਕਣਾ ਕਿ ਗੱਡੀ ਗੁੱਡੀ ਕਰੀਏ ਬਾਹਰ ਚੱਲ ਗਏ ਆਪਾਂ ਹਨਾ?
ਨਹੀਂ, ਚੈੱਕ ਆਊਟ ਕਰਕੇ ਉਹਨੂੰ ਬਿਠਾ ਦੋ ਉੱਥੇ, ਆਪਾਂ ਗੱਡੀ ਗੁੱਡੀ ਕਰਦੇ ਹਾਂ ਨੀਚੇ ਤੇ ਹਨਾ।
ਚੱਲ ਠੀਕ ਆ।
ਹਾਂਜੀ, ਆਟੋ ਵਗੈਰਾ ਜਾ ਰਹੇ ਹਾਂ ਅਸੀਂ ਲੈਣ ਉੱਧਰੋਂ, ਕਿਉਂਕਿ ਇੱਥੇ ਜੇ ਆਉਂਦਾ ਤਾਂ ਸਿੰਗਲ ਆਉਂਦਾ, ਸਾਨੂੰ ਦੋ ਚਾਹੀਦੇ ਆ ਘੱਟੋ ਘੱਟ, ਕਿਉਂਕਿ ਬੰਦੇ ਜ਼ਿਆਦਾ ਆ, ਸਮਾਨ ਵੀ ਆ। ਛੋਟੇ ਆਟੋ ਆਉਂਦੇ ਆ ਜਿਹੜੇ ਆ ਬਜਾਜ ਦੇ, ਆਰ ਹੀ ਕਰਕੇ ਚੱਲਦੇ ਆ, ਇਹਨਾਂ ਦਾ ਸਪੇਸ ਵੀ ਘੱਟ ਹੁੰਦੀ ਆ ਹਨਾ। ਉਹ ਸਾਹਮਣੇ ਹੈਗਾ, ਉਹਦੇ ਨੂੰ ਹੱਥ ਮਾਰਦਾ, ਦੇਖਦੇ ਆ ਆਉਂਦਾ ਤਾਂ।
ਹਾਂ
ਤੇ ਕੈਬ ਟਰਾਈ ਕਰ ਰਹੇ ਸੀ, ਕੈਬ ਵੀ ਨੇੜੇ ਤੇੜੇ ਕੁਛ ਨਹੀਂ ਦਿਖਾ ਰਿਹਾ ਹੈਗਾ ਇਹ। ਉਹਦੇ ਕਰਕੇ ਹੁਣ ਥੋੜ੍ਹਾ ਜਿਹਾ ਸੌ ਕੁ ਮੀਟਰ ਸਾਈਡ ਨੂੰ ਜਾ ਕੇ ਮੇਨ ਰੋਡ ਆ ਜਾਂਦੀ ਆ ਤੇ ਉੱਥੋਂ ਜਾ ਕੇ ਲਵਾਂਗੇ ਆਟੋ।
ਹੂੰ ਹੈ ਤੇ
ਇੱਕ ਤਾਂ ਆ ਗਿਆ ਹੱਥ ਦੇ ਕੇ, ਇੱਕ ਹੋਰ ਬੁਲਾ ਲੈਣਾ ਅਸੀਂ, ਐਂ ਲੱਭ ਲੈਣਾ ਕਿਤੇ ਨਾ ਕਿਤੇ। ਜੀ ਆਟੋ ਮਿਲ ਗਿਆ ਸਾਨੂੰ, ਇੱਕ 'ਚ ਹੀ ਲੈ ਜਾਊਗਾ ਬੰਦਾ, ਕਹਿੰਦਾ ਬਿਠਾ ਕੇ, ਜਗ੍ਹਾ ਹੈਗੀ ਆ ਇਹ 'ਚ, ਪਿੱਛੇ ਵੀ ਡਿੱਗੀ ਹੈਗੀ ਆ ਸਮਾਨ ਰੱਖਣ ਲਈ।
ਚਲੋ
ਢਾਈ ਸੌ ਰੁਪਏ 'ਚ ਹੋਇਆ ਇਹ ਇੱਥੋਂ। ਇੱਥੋਂ ਕਿੰਨੀ ਦੂਰ ਪੈਂਦਾ ਜੀ ਸਟੇਸ਼ਨ? ਸਟੇਸ਼ਨ ਕਿੰਨੀ ਦੂਰ ਪੈਂਦਾ ਇੱਥੋਂ ਸਟੇਸ਼ਨ?
स्टेशन स्टेशन ऐसा होगा आठ नौ किलोमीटर।
ਅੱਛਾ ਚਲੋ, ਆ ਰਹੇ ਸਮਾਨ ਲੈ ਕੇ ਹੈਂ। ਚਲੋ ਜੀ, ਆ ਜਾਓ ਕਰਾਂ। ਉੱਠੋ ਉੱਠੋ ਗੁਰਮਹਿਰ, ਮਹਾਵੀਰ ਉੱਠੋ, ਖੜੇ ਹੋ, ਚਲੇ ਜਾ, ਗੱਡੀ ਆ ਗਈ। ਚਲੋ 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 ਚਲੋ, ਸਹੀ ਸਹੀ ਚਲੋ। ਪਹਿਲਾਂ ਵਾਲਾ ਬੰਦਾ ਮੁੱਕਰ ਗਿਆ ਸੀ, ਹੁਣ ਦੁਬਾਰਾ ਹੋਰ ਗੱਡੀ ਕੀਤੀ ਆ ਅਸੀਂ। ਬੈਠ ਗਏ ਆਟੋ 'ਚ ਅਸੀਂ ਸਾਰੇ ਜਾਣੇ।
ਜਾਓ ਤੁਸੀਂ ਐਵੇਂ ਖਵਾਈ ਜਾਂਦੇ ਨੇ।
ਲਓ ਜੀ, ਸਟੇਸ਼ਨ ਪਹੁੰਚ ਗਏ ਅਸੀਂ। ਇੱਥੇ ਨੂੰ ਸਮਾਨ ਅਸੀਂ ਜਮ੍ਹਾਂ ਕਰਾ ਦੇਣਾ ਤੇ ਸਮਾਨ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਫਿਰ ਘੁੰਮਣ ਨਿਕਲਾਂਗੇ ਸ਼ਹਿਰ। ਇੱਥੇ ਜਮ੍ਹਾਂ ਹੋ ਜਾਂਦਾ ਹੁੰਦਾ ਸਟੇਸ਼ਨ ਤੇ ਹੀ। ਸਟੇਸ਼ਨ ਤੇ ਕਲੌਕ ਰੂਮ ਜਮ੍ਹਾਂ ਕਰਾ ਦਾਂਗੇ, ਉਸ ਤੋਂ ਬਾਅਦ ਅਸੀਂ ਘੁੰਮਣ ਨਿਕਲਾਂਗੇ ਸ਼ਹਿਰ। ਇੱਥੇ ਸਮਾਨ ਜਮ੍ਹਾਂ ਕਰਾ ਦਾਂਗੇ। ਪਹਿਲੇ ਚੌਵੀ ਘੰਟੇ ਪ੍ਰਤੀ ਨਗ ਵੀਹ ਰੁਪਏ ਰੇਟ ਆ। ਦੇਖੋ ਆਹ ਰੇਟ ਲਿਖੇ ਹੋਏ ਨੇਗੇ, ਇਹ ਹਰੇਕ ਸਟੇਸ਼ਨ ਤੇ ਹੁੰਦੇ ਆ ਤਕਰੀਬਨ ਬਣੇ ਹੋਏ, ਵੱਡੇ ਵੱਡੇ ਤੇ ਖਾਸ ਕਰ ਹੁੰਦੇ ਆ। ਆਹ ਦੇਖੋ ਰੇਟ ਲਿਖੇ ਹੋਏ ਆ ਸਾਰੇ। ਹਾਂਜੀ, ਹੁਣ ਚੱਲਿਆ ਬਾਹਰ ਅਸੀਂ ਮਾਰਕੀਟ 'ਚ। ਇੱਕ ਸਾਨੂੰ ਬਾਹਰ ਹੀ ਬੰਦਾ ਮਿਲ ਗਿਆ ਸੀਗਾ ਆਟੋ ਵਾਲਾ, ਕਹਿੰਦਾ ਦਸ ਰੁਪਏ ਸਵਾਰੀ ਲਊਂਗਾ ਦੋ ਚਾਰ ਕਿਲੋਮੀਟਰ ਤੇ ਨਾ। ਟ੍ਰੈਡੀਸ਼ਨਲ ਮਾਰਕੀਟ ਹੈ, ਇੱਕੋ ਛੱਤ ਥੱਲੇ ਕਹਿੰਦਾ ਸਾਰਾ ਕੁਝ ਮਿਲ ਜੂਗਾ, ਜੁੱਤੀ ਵਗੈਰਾ, ਰਜਾਈਆਂ, ਸਾੜੀ, ਸੂਟ ਜੋ ਵੀ ਲੈਣਾ ਤੁਸੀਂ। ਤੇ ਆਹੀ ਈਅਰਿੰਗ ਵਗੈਰਾ, ਝੁਮਕੇ, ਚੂੜੀਆਂ, ਹਰ ਲੈਟਰਨ ਪਟਰਨ ਸਭ ਕੁਝ ਮਿਲੂ ਕਹਿੰਦਾ ਉੱਥੇ। ਲੈਟਰਨ ਪਟਰਨ ਤਾਂ ਖੈਰ ਆਪਣਾ ਵਰਡ ਆ ਪੰਜਾਬੀਆਂ ਦਾ, ਇਹਨਾਂ ਨੂੰ ਤਾਂ ਕੀ ਪਤਾ ਕੀ ਹੁੰਦਾ ਇਹ। ਤੇ ਉੱਥੇ ਜਾਂਦੇ ਆ, ਪਹਿਲਾਂ ਦੇਖਦੇ ਆ ਜੇ ਕੋਈ ਜਚਿਆ ਠੀਕ ਆ, ਨਹੀਂ ਉਦੋਂ ਅੱਗੇ ਨਿਕਲ ਜਾਂਗੇ। ਫਿਰ ਪਿੰਕ ਸਿਟੀ ਵੀ ਜਾ ਕੇ ਆਵਾਂਗੇ, ਉੱਥੇ ਮਾਰਕੀਟ 'ਚ ਤਾਂ ਜਾਣਾ ਹੀ ਜਾਣਾ, ਕਿਉਂਕਿ ਵਧੀਆ ਮਾਰਕੀਟ ਸੀਗੀ ਉੱਥੇ ਵੀ। ਬੈਠੋ ਬੈਠੋ ਛੇਤੀ, ਫਿਰ ਟਾਈਮ ਆਪਣੇ ਕੋਲ ਥੋੜਾ, ਛੇਤੀ ਕਰੋ।
ਚਲੋ
ਮਾਰ ਸੈਲਫ ਭਾਈ ਮੇਰੇ।
ਚਲੋ ਜੀ, ਚਲੋ ਜੀ, ਟੈਕਸਟਾਈਲ ਕਾਰਪੋਰੇਸ਼ਨ ਰਜਵਾੜਾ ਮਾਰਕੀਟ ਆ ਗਏ ਜੀ ਜੈਪੁਰ ਦੀ। ਇਸ ਤਰ੍ਹਾਂ ਦੀਆਂ ਬਹੁਤ ਨੇ ਇੱਥੇ ਵੈਸੇ। ਕੱਲ ਵੀ ਗਏ ਸੀ, ਇਸ ਤਰ੍ਹਾਂ ਦਾ ਹੀ ਸੀ, ਪਰ ਇਹ ਕਹਿੰਦੇ ਇੱਥੇ ਵਧੀਆ ਡਿਸਕਾਊਂਟ ਵਗੈਰਾ ਚੱਲ ਰਿਹਾ। ਦੇਖਦੇ ਆ ਕੀ ਦਿੰਦੇ ਆ ਸਾਨੂੰ ਹੁਣ ਇਹ। ਜੇ ਕੋਈ ਨਾ ਜਾਏ ਨਾ, ਬੜਾ ਟਾਈਮ ਨਹੀਂ ਫਿਰ ਆਪਾਂ ਵੇਸਟ ਕਰਨਾ ਹਨਾ।
ਕੱਲ ਵਾਲਾ ਹੀ ਹੈ ਹੁਣ।
ਠੀਕ ਹੈ,
में वॉशेबल है। सेकंड आइटम यहाँ का बांधनी का साड़ी है, महारानी साड़ी है। वीडियो अलाउ नहीं है।
साइज देखो कोई भी यहाँ पे
आप ट्राई करो, नहीं टूटेगा तो हमारा है।
ਇਹ ਆ ਜਾਣੀ, ਇਹ ਵੱਡੀ ਲੱਗਦੀ ਮੈਨੂੰ। ਇਹਨਾਂ ਨੂੰ ਕਹੋ ਆਪੇ ਟਰਾਈ ਕਰਨਗੇ ਇਹ।
नहीं होनी।
ਹਾਂਜੀ, ਪਿੰਕ ਸਿਟੀ ਦੇ ਬਾਹਰ ਆ ਗਏ। ਇੱਥੇ ਹੁਣ ਮਾਰਕੀਟ ਘੁੰਮਾਂਗੇ ਤੇ ਥੋੜਾ ਬਹੁਤ ਜੇ ਕੋਈ ਜ਼ਿਆਦਾ ਸ਼ਾਪਿੰਗ ਵੀ ਦੇਖਾਂਗੇ, ਟਰਾਈ ਕਰਾਂਗੇ ਜੇ ਮਿਲ ਗਿਆ ਵਧੀਆ ਕੁਝ। ਆ ਦੇਖੋ ਸਾਹਮਣੇ ਆ ਗਿਆ, ਇਧਰੋਂ ਐਂਟਰੈਂਸ ਹੋ ਜੂਗੀ। ਸਾਹਮਣੇ ਗੇਟ ਦੇਖੋ ਪਿੱਛੇ, ਇਧਰੋਂ ਐਂਟਰੈਂਸ ਹੋ ਜਾਣੀ ਆ ਸਾਡੀ ਹੁਣ। ਸਾਹਮਣੇ ਗੇਟ ਆ, ਇਹ ਚਾਰੇ ਪਾਸੇ ਗੇਟ ਨੇ ਪਿੰਕ ਸਿਟੀ ਦੇ, ਮਤਲਬ ਜਿੱਧਰੋਂ ਵੀ ਐਂਟਰੀ ਹੁੰਦੀ ਆ ਪਿੰਕ ਸਿਟੀ 'ਚ ਗੇਟ ਰਾਹੀਂ ਐਂਟਰੀ ਹੁੰਦੀ ਆ। ਲਓ ਜੀ ਐਂਟਰੈਂਸ ਦੇਖ ਲਓ, ਜਿੱਧਰੋਂ ਵੀ ਐਂਟਰੀ ਇਸ ਤਰ੍ਹਾਂ ਹੀ ਆ ਪਿੰਕ ਸਿਟੀ ਦੇ ਅੰਦਰ ਜਾਣ ਲਈ। ਉਹ ਜਾ ਰਿਹਾ ਅੱਗੇ ਉਹ ਵੀ। ਇੱਥੇ ਸਾਰੀਆਂ ਦੁਕਾਨਾਂ ਸਭ ਕੁਝ ਸੇਮ ਹੀ ਮਿਲੂਗਾ ਤੁਹਾਨੂੰ ਇਸੇ ਕਲਰ ਦੇ ਵਿੱਚ ਹੀ। ਬਾਹਰ ਜੋ ਬੋਰਡ ਨੇ ਸਾਰੇ ਹਿੰਦੀ 'ਚ ਤਕਰੀਬਨ ਮਿਲਣਗੇ ਤੁਹਾਨੂੰ, ਸੇਮ ਹੀ ਇੱਕੋ ਜਿਹੇ ਸਾਰੇ। ਆ ਦੇਖੋ ਸਾਰੇ ਸੇਮ ਇਸ ਤਰ੍ਹਾਂ ਦੀਆਂ ਦੁਕਾਨਾਂ ਮਿਲਣਗੀਆਂ ਇੱਥੇ ਤੁਹਾਨੂੰ ਦੋਨੇ ਸਾਈਡ ਤੇ। ਇਹ ਪਹਿਲੇ ਟਾਈਮ ਦੀ ਬਣੀ ਹੋਈ, ਨਾਲੇ ਅੱਜ ਦੇ ਨਹੀਂ ਬਣੀ ਹੋਈਆਂ। ਇਹ ਸਾਰਾ ਮਤਲਬ ਨਕਸ਼ਾ ਪੁਰਾਣਾ ਹੀ ਆ। ਦੇਖੋ ਕਿੰਨੀ ਚੌੜੀ ਸੜਕ ਆ ਉਹ ਟਾਈਮ ਦੀ ਬਣੀ ਹੋਈ ਸੈਂਟਰ ਦੇ ਵਿੱਚ। ਸਾਰਾ ਇਸ ਤਰ੍ਹਾਂ ਹੀ ਦੇਖਣ ਨੂੰ ਮਿਲੂ ਪੁਰਾਣਾ ਤੁਹਾਨੂੰ ਇਹ ਦੁਕਾਨਾਂ। ਮਾਰਕੀਟ ਕਾਫੀ ਵੱਡੀ ਮਾਰਕੀਟ ਹੈ, ਛੋਟੀ ਨਹੀਂ ਹੈਗੀ ਨਾਲੇ। ਚਲੋ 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 ਚਲੋ, ਕਰੋ ਕ੍ਰਾਸ ਦੇਖ ਕੇ ਜੇ। ਹੌਲੀ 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 ਲੰਘ ਜਾਓ, ਲੰਘ ਜਾਓ, ਲੰਘ ਜਾਓ, ਬੇਸ਼ਰਮ ਜੇ ਹੋ ਗਏ। ਆ ਜਾਓ, ਆ ਜਾਓ। ਬਲਜਿੰਦਰ ਦੇ ਸਾਰੇ ਜੈਪੁਰ ਚੋਂ ਟਰਾਈ ਕਰ ਕਰ ਦੇਖ ਲਿਆ ਦੁਕਾਨਾਂ ਅਸੀਂ, ਕਿਤੇ ਚੂੜੀ ਨਹੀਂ ਵੇਚਦੀ ਆ ਰਹੀ ਇਹਦੇ। ਆਈ ਨਹੀਂ ਮੈਚ, ਆਈ ਨਹੀਂ। ਚਲੋ ਬਣੀ ਨਹੀਂ ਗੱਲ, ਚਲੋ ਚਲੋ ਉੱਠੋ ਉੱਠੋ ਕਰਾ, ਆ ਜਾਓ। ਐ ਨਾ ਬਹਿ ਜਾ ਕਰੋ ਜਾ ਕੇ ਕਾਊਂਟਰ ਤੇ ਅਗਲੇ ਤੇ। ਆ ਜਾਓ। ਨਹੀਂ ਨਹੀਂ, ਆ ਜਾਂਦਾ ਬਾਈ ਪੋਤਾ ਲਈ। ਰੌਣਕ ਪੂਰੀ ਆ ਬਾਜ਼ਾਰ 'ਚ ਇੱਥੇ, ਰੌਣਕਾਂ ਹੀ ਰੌਣਕਾਂ। ਆ ਰੋਗੇ ਦੋ ਮਿੰਟ, ਸੌਰਵ ਗੋਲੀਆਂ ਲੈਣ ਲੱਗ ਗਈ ਸੰਤਰੇ ਵਾਲੀਆਂ ਖੱਟੀਆਂ ਮਿੱਠੀਆਂ। ਕੁੜਤੀਆਂ ਦੇਖਣ ਲੱਗੇ ਜੈਪੁਰੀ, ਪਰ ਦੇਖ ਲੋਕਲ ਮਾਰਕੀਟ 'ਚ ਹੀ ਰਹੇ ਨੇਗੇ।
साड़ी भी देखो और वो क्या बोलते हैं सूट भी।
पंद्रह सौ रुपये पेटीएम
जयपुर में वो लहंगा कर लिया।
कैश दे दिया आपको, बेफिक्र, कोई दिक्कत नहीं। इसमें सब एड्रेस वगैरह सब कुछ लिखा हुआ है।
दिखाओ फिर सूट साड़ी।
कोई बात नहीं, हम बैठे हैं दुकान आपकी, नंबर है, सब कुछ एड्रेस है इस पे।
ਅੱਗੇ ਚੱਲੋ ਕਹਿੰਦਾ ਅੱਗੇ।
ये तीन कलर कंट्रास्ट
इसमें दुपट्टा नहीं है।
सब में दुपट्टा है, दुपट्टा सब में आता है।
लाल कंट्रास्ट के लिए।
ਲਾਲ ਵਾਲਾ ਸੂਟ ਉਹਨਾਂ ਦਾ ਸੱਤ ਸੌ ਦਾ ਉਹਦਾ ਸੱਤ ਸੌ ਪੰਤਾਲੀ ਦਾ ਪੁੱਛੋ ਉਹਨਾਂ ਨੂੰ।
ਉਹ ਸੱਤ ਸੌ ਪੰਤਾਲੀ ਦਾ ਲਾਲ ਦਾ ਕਿਹੜਾ ਸੂਟ ਕਹਿ ਰਹੇ ਤੁਹਾਡੇ ਵਾਲਾ? ਹਾਂ ਕਹਿੰਦੇ
ਫੋਨ ਨੰਬਰ ਦੇਖ ਲਓ ਕਿਹੜੀ ਹੈ।
ਸ਼ਾਪ ਨੰਬਰ ਦੇਖ ਲਓ। ਹਾਂ
ਆ ਰਿਹਾ ਨੂੰ ਫੋਟੋ ਖਿੱਚੋ ਭਾਈ ਇੱਧਰ। ਉਹ ਲੋ ਸਾਰਾ ਐਡਰੈਸ ਦਿੱਤਾ ਹੈ, ਫੋਨ ਨੰਬਰ ਵੀ ਹੈ।
ਹੈ ਹਾਂ, ਇੱਥੇ ਬੜੇ ਵਧੀਆ ਰੇਟ 'ਚ ਮਿਲੇ ਸਾਨੂੰ ਕੱਪੜੇ। ਚਲੋ ਚਲੋ, ਆ ਜਾਓ ਆ ਜਾਓ ਆ ਜਾਓ, ਭੱਜ ਗਏ।
बहुत बढ़िया। आपने हमें कहा था ना अंदर जाने के लिए।
ਬਣਦੀ ਆ ਗੱਲ ਕੋਈ? ਲਓ ਜੀ, ਗੰਨੇ ਦਾ ਜੂਸ ਪੀਣ ਲੱਗਿਆ ਹੁਣ। ਚਲੋ ਚਲੋ ਅੰਦਰ ਚੱਲੋ। ਵੀਹ ਰੁਪਏ ਦਾ ਗਲਾਸ ਆ। ਮੈਂ ਇੱਧਰ ਨੂੰ ਹੋ।
ਇਹਦਾ ਟੇਸਟ ਭਾਈ।